95 ਲੱਖ ਤੁਸੀਂ ਕਹਿ ਰਹੇ ਹੋ ਇਹ ਵਾਪਸ ਦੇਣਗੇ, ਇਹ ਗੁਰੂ ਦੀ ਗੋਲਕ ਤੋਂ ਚੋਰੀ ਕਰਨ ਵਾਲਿਆਂ ਨੂੰ ਇਹ ਕਿੱਥੋਂ ਦੇਣਗੇ? ਇਹ ਧਾਮੀ ਸਾਹਿਬ ਪੂਰਾ ਕਰ ਦੇਣਗੇ। ਜਿਸ ਦਿਨ 104 ਕਰੋੜ ਬਾਦਲ ਕਿਆਂ ਨੇ ਗੋਲਕ ਚੋਂ ਕੱਢ ਕੇ ਹਰਿਆਣੇ ਦੇ ਵਿੱਚ ਇੱਕ ਟਰਸਟ ਦੇ ਨਾਂ ਤੇ ਕੱਢਣਾ ਸੀ, ਅਸੀਂ ਉਹਦਾ ਵਿਰੋਧ ਕੀਤਾ ਸੀ। ਮੱਕੜ ਪ੍ਰਧਾਨ ਸੀ ਵੀ ਗੁਰੂ ਦੀ ਗੋਲਕ ਤੇ ਡਾਕਾ ਨਾ ਮਾਰੋ, ਅਸੀਂ ਉਹਦਾ ਪ੍ਰਦਰਸ਼ਨ ਕੀਤਾ ਸੀ। 104 ਕਰੋੜ ਨੂੰ 109 ਕਰੋੜ ਬਣਾ ਕੇ ਇਹਨਾਂ ਨੇ ਕੱਢ ਲਿਆ। ਨਾਲ ਹੀ ਰਾਤ ਨੂੰ 8:30 ਵਜੇ ਮੈਨੂੰ ਤੇ ਮੇਰੇ ਸਾਥੀ ਭਾਈ ਇਕਬਾਲ ਸਿੰਘ ਨੂੰ ਦਰਬਾਰ ਸਾਹਿਬ ਚੋਂ ਕੱਢ ਦਿੱਤਾ, ਖਾਰਜ ਕਰ ਦਿੱਤਾ ਸਾਨੂੰ ਉੱਥੋਂ ਦਰਬਾਰ ਸਾਹਿਬ ਤੋਂ। ਉਹ 104 ਕਰੋੜ 9 ਕਰੋੜ ਹੋ ਗਿਆ, ਕੀ ਉਹ ਵਾਪਸ ਆ ਜੂ? ਝੂਠ 1 ਕਰੋੜ ਦੀ ਖਾ ਗਏ, ਕੀ ਵਾਪਸ ਆ ਜੂ? ਕੋਠੀ 2 ਕਰੋੜ 70 ਲੱਖ ਦੀ ਵੇਚੀ, ਉਹਦੇ ਦੋਸ਼ੀ ਅਜੇ ਵੀ ਮੈਂਬਰ ਅਹੁਦੇਦਾਰੀਆਂ ਤੇ ਨੇ, ਕੀ ਉਹ ਤੁਸੀਂ ਖੁਲਾਸਾ ਕਰ ਲਿਆ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਕਿੰਨਾ ਤੇਲ ਫੂਕਦੇ ਆ, ਕਿੰਨਾ ਡੀਏ ਟੀਏ ਲੈਂਦੇ ਆ, ਵਿੱਦਿਅਕ ਅਦਾਰੇ ਨੇ, ਕਿੰਨੀਆਂ ਗ੍ਰਾਂਟਾਂ ਗਈਆਂ ਨੇ, ਕਿੱਥੇ ਕਿੱਥੇ ਗਈਆਂ ਤੇ ਕਿੱਥੇ ਲੱਗੀਆਂ, ਇਹ ਸਾਰਾ ਕੁਝ ਤੁਸੀਂ ਪੁੱਛ ਲਿਆ? ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਇਸ ਲਈ ਇੱਥੇ ਬੜਾ ਵੱਡੇ ਪੱਧਰ ਤੇ ਪੰਥ ਨੂੰ ਇਹ ਜੋਕਾਂ ਚੰਬੜੀਆਂ ਹੋਈਆਂ ਨੇ। ਤੇ ਅੱਜ ਇਹ ਗੱਲ ਜ਼ਰੂਰ ਸਾਡੇ ਵਾਸਤੇ ਇੱਕ ਗੱਲ, ਮਹਾਰਾਜ ਜੀ ਨੇ ਸਾਡੀ ਫਰਿਆਦ ਸੁਣੀ ਕਿ 2016 ਤੋਂ ਚੱਲੇ ਸਾਂ, 24 ਆ ਗਿਆ ਤੇ 24 ਦੇ ਵਿੱਚ ਅੱਜ ਇੱਕ ਇਹ ਖੁਲਾਸਾ ਜ਼ਰੂਰ ਹੋਇਆ, ਜਿਹੜੇ ਪਾਣੀ ਪੀ ਪੀ ਕੇ ਸਾਨੂੰ ਕੋਸਦੇ ਸੀ, ਬਾਦਲ ਵਿਰੋਧੀ, ਬਾਦਲ ਵਿਰੋਧੀ, ਅੱਜ ਮੰਨੋ ਕਿ ਸਾਰਾ ਪੰਥ ਹੀ ਬਾਦਲ ਵਿਰੋਧੀ। ਮੈਨੂੰ ਕਹਿੰਦੇ ਸੀਗੇ ਤੇ ਮੇਰਾ ਵਿਰੋਧ ਕਰਕੇ ਤੁਸੀਂ ਕਦੇ ਕੀਰਤਨ ਕੈਂਸਲ ਕਰਾਉਂਦੇ ਸੀ, ਕਦੇ ਥਾਣਿਆਂ 'ਚ ਬੰਦ ਕਰਾਉਂਦੇ ਸੀ, ਕਦੇ ਹੋਰ ਕੁਛ ਕਈ ਤਰ੍ਹਾਂ ਦੇ ਜਲੀਲ ਕਰਨਾ ਜਾਂ ਬੜੀਆਂ ਘਟੀਆ ਕਿਸਮ ਦੀਆਂ ਸਾਡੇ ਨਾਲ ਗੱਲਾਂ ਕੀਤੀਆਂ ਗਈਆਂ। ਅੱਜ ਉਹ ਆਪਣੀ ਆਤਮਾ ਨੂੰ ਉਹ ਮੇਰੇ ਵੀਰ ਜ਼ਰੂਰ ਪੁੱਛਣ। ਨਾ ਤੇ ਮੈਂ ਬਾਦਲ ਵਿਰੋਧੀ ਸੀ, ਪੰਥ ਪ੍ਰਸਤ ਸੀ। ਬਾਦਲ ਵਿਰੋਧੀ ਅੱਜ ਲੱਗੇ ਹੋਏ ਨੇ ਕਿ ਬਾਦਲਾਂ ਨੂੰ ਹਟਾਓ ਤੇ ਸਾਨੂੰ ਲਿਆਓ, ਤੇ ਬਾਦਲ ਲੱਗੇ ਹੋਏ ਨੇ ਇਹ ਨਾ ਆ ਜਾਣ ਸਾਨੂੰ ਬਚਾਓ। ਪਰ ਸਾਡਾ ਇਸ ਤਰ੍ਹਾਂ ਦਾ ਕੁਝ ਨਹੀਂ ਸੀ। ਅਸੀਂ ਤਾਂ ਕੇਵਲ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਸੁਤੰਤਰਤਾ ਚਾਹੁੰਦੇ ਸਾਂ। ਸੋ ਗੁਰੂ ਕਿਰਪਾ ਕਰੇ, ਫੈਸਲਾ ਪੰਥ ਦੇ ਹੱਥ 'ਚ ਹੈ। ਜਿੰਨਾ ਚਿਰ ਜਥੇਦਾਰ ਸਾਹਿਬਾਨਾਂ ਦੀ ਸਿਲੈਕਸ਼ਨ ਨਹੀਂ ਹੁੰਦੀ, ਓਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਨਸਾਫ ਦੀ ਆਸ ਰੱਖਣੀ ਮੂਰਖਤਾ ਹੀ ਹੋਊ। ਮੁੜ ਮੁੜ ਕੇ ਉਹੀ ਚੋਰ ਆਉਣਗੇ, ਇੱਕ ਮੁੱਕੀ ਚੁੱਕ ਲਾ ਦੂਜੀ ਤਿਆਰ, ਚੋਰ ਚੋਰ ਮਛੇਰੇ ਭਾਈ, ਉਹੀ ਕੁਰਹਿਤੀਏ, ਉਹੀ ਲੋਕ ਮੁੜ ਨਵੇਂ ਸਿਰਿਓਂ ਤੁਹਾਡੇ ਸਾਹਮਣੇ ਪੇਸ਼ ਹੋਣਗੇ ਤੇ ਕਈ ਦਹਾਕੇ ਪੰਥ ਨੂੰ ਉਹਨਾਂ ਟੋਇਆਂ ਟਿੱਬਿਆਂ 'ਚ ਸੁੱਟ ਦੇਣਗੇ, ਸਿਵਿਆਂ 'ਚ ਲੈ ਜਾਣਗੇ, ਜਿੱਥੋਂ ਵਾਪਸ ਲਿਆਉਣੇ ਤੁਹਾਨੂੰ ਔਖੇ ਹੋ ਜਾਣਗੇ। ਇਸ ਲਈ ਆਓ ਸਾਰਿਆਂ ਨੂੰ ਬੇਨਤੀ ਕਰਦਾ, ਅੱਜ ਦਾ ਜਿਹੜਾ ਇਹ ਫੈਸਲੇ ਆਏ ਨੇ, ਇਹ ਬਿਲਕੁਲ ਉਹਨਾਂ ਨੂੰ ਬਰੀ ਕਰਨ ਵਾਲੇ ਆ ਤੇ ਮੁੜ ਕਬਜ਼ਾ ਕਰਵਾਉਣ ਵਾਲੇ ਆ। ਤੇ ਬਾਕੀ ਜੋ 328 ਪਾਵਨ ਸਰੂਪਾਂ ਦੀ ਗੱਲ ਸੀ, ਬੇਅਦਬੀ ਕਾਂਡ ਸੀ, ਉਹ ਜਿਉਂ ਦੇ ਤਿਉਂ ਖੜ੍ਹੇ ਨੇ। ਤੇ ਜੇ ਇਹਨਾਂ ਨੂੰ ਮਾਫੀ ਮੰਗ ਕੇ ਤੁਸੀਂ ਛੱਡ ਰਹੇ ਹੋ ਤੇ ਫਿਰ ਉਹਨਾਂ ਲਈ ਵੀ ਦਰਵਾਜ਼ੇ ਹੁਣ ਬੜੀ ਛੇਤੀ ਖੁੱਲ੍ਹ ਜਾਣਗੇ। ਇੱਥੇ ਇੱਕ ਦਿਨ ਸੌਦਾ ਸਾਧ ਵੀ ਆ ਕੇ ਮਾਫੀ ਮੰਗ ਜਾਊ, ਭਨਿਆਰੇ ਵਾਲਾ ਵੀ ਮੰਗ ਜੂ, ਬਿਆਸੇ ਵਾਲਾ ਵੀ ਮੰਗ ਜੂ, ਨਾਮਧਾਰੀ ਵੀ ਮੰਗ ਜੂ, ਹੋਰ ਵੀ ਜਿਹੜੇ ਕੋਈ ਹੋਣਗੇ ਨੂਰ ਮਹਿਲੀਏ, ਉਹ ਵੀ ਮੰਗ ਜਾਣਗੇ। ਤੇ ਉਹਨਾਂ ਸਾਰਿਆਂ ਨੂੰ ਦੇਗ ਲਾ ਕੇ ਛੱਡਿਆ ਜਾਊ। ਤੇ ਨਾਲ ਬਾਬਾ ਬੰਦਾ ਸਿੰਘ ਬਹਾਦਰ, ਸਿੱਖ ਮਿਸਲਾਂ ਸ਼ੇਰੇ ਪੰਜਾਬ, ਤੇ ਕਿਧਰੇ ਬਾਬਾ ਭਾਈ ਮਹਿਤਾਬ ਸਿੰਘ, ਸੁੱਖਾ ਸਿੰਘ ਮੱਸੇ ਰੰਗੜ ਨੂੰ ਸੋਧਣ ਵਾਲੇ, ਭਾਈ ਬੇਅੰਤ ਸਿੰਘ, ਸਤਵੰਤ ਸਿੰਘ ਇੰਦਰਾ ਗਾਂਧੀ ਨੂੰ ਸੋਧਾ ਲਾਉਣ ਵਾਲੇ, ਉਹਦੇ ਕੀਤੇ ਦੀ ਸਜ਼ਾ ਦੇਣ ਵਾਲੇ, ਉਹ ਸਾਰੇ ਕਟਹਿਰੇ 'ਚ ਖੜ੍ਹੇ ਹੋ ਜਾਣਗੇ। ਕਾਰਨ ਕਿ ਜੇ ਇਹਨਾਂ ਨੂੰ ਦੇਗ ਲਾ ਕੇ ਛੱਡਿਆ ਜਾ ਸਕਦਾ ਹੈ ਤੇ ਫਿਰ ਇੰਦਰਾ ਗਾਂਧੀ ਨੂੰ ਵੀ ਦੇਗ ਲਾ ਦੇਣੀ ਸੀ। ਅਕਾਲ ਤਖਤ ਸਾਹਿਬ ਵੱਡਾ ਮਾਫੀ ਰੱਖਦਾ ਹੈ ਨਾ ਵੀ ਉਹ ਕਿਸੇ ਨੂੰ ਵੀ ਮਾਫ ਕਰ ਸਕਦਾ ਹੈ। ਇਹ ਕਿਸੇ ਨੂੰ ਵੀ ਮਾਫ ਕਰ ਦੇਣਗੇ ਇਸ ਤਰ੍ਹਾਂ, ਤਾਂ ਫਿਰ ਰਾਹੁਲ ਗਾਂਧੀ ਨੂੰ ਵੀ ਲਿਆ ਕੇ ਮਾਫ ਕਰ ਦਿਓ। ਉਹਨਾਂ ਇਮਾਰਤ ਢਾਈ ਸੀ, ਇਹਨਾਂ ਸਿਧਾਂਤ ਢਾਹ ਦਿੱਤੇ ਨੇ, ਬਰਾਬਰ ਦੇ ਦੋਸ਼ੀ। ਔਰ ਪਿਛਲੇ 2007 ਤੋਂ ਲੈ ਕੇ ਜਾਂ 98 ਤੋਂ ਲੈ ਕੇ ਜੋ ਪੰਜ ਵਾਰੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਣਿਆ, ਉਹਨੂੰ ਕਿਸ ਆਧਾਰ ਤੇ ਤੁਸੀਂ ਫਖਰੇ ਕੌਮ ਦਿੱਤਾ? ਇਹ ਗੱਲਾਂ ਤਾਂ ਉਦੋਂ ਵੀ ਹੋਈਆਂ ਸੀਗੀਆਂ। ਇਹਨਾਂ ਨੇ ਅਟੈਕ ਕਰਵਾਏ ਆ, ਇਹਨਾਂ ਨੇ 78 ਦਾ ਕਾਂਡ ਕੀਤਾ, ਇਹਨਾਂ ਨੇ ਬੇਅਦਬੀਆਂ ਕਰਾਈਆਂ, ਭਨਿਆਰੇ ਵਾਲੇ ਸਾਧ ਇਹਨਾਂ ਨੇ ਪਾਲੇ ਆ, ਨੂਰ ਮਹਿਲੀ ਇਹਨਾਂ ਨੇ ਲਿਆਂਦੇ ਆ, ਬੇਅਦਬੀ ਇਹਨਾਂ ਨੇ ਕਰਵਾਈ ਆ। ਇਹ ਗੱਲਾਂ ਉਦੋਂ ਵੀ ਹੋਈਆਂ। ਔਰ ਉਸ ਵਕਤ ਬਾਦਲ ਜਿਉਂਦਾ ਸੀ, ਜਦੋਂ ਉਹਨੇ ਆ ਕੇ ਗੁਨਾਹ ਕਬੂਲ ਕੇ ਦਰਬਾਰ ਸਾਹਿਬ ਸੇਵਾ ਕਰਕੇ ਪਾਠ ਕੀਤਾ, ਅਸੀਂ ਉਸ ਵਕਤ ਬਾਹਰ ਖਲੋ ਕੇ ਮਾਰਚ ਇੱਕ ਪ੍ਰਦਰਸ਼ਨ ਕੀਤਾ ਸੀਗਾ ਵੀ ਫਖਰੇ ਕੌਮ ਇਹਨਾਂ ਦੇ ਵਾਪਸ ਲੈ ਕੇ ਤੇ ਇਹਨਾਂ ਨੂੰ ਜਿਉਂਦੇ ਜੀ ਬਾਦਲ ਨੂੰ ਸਜ਼ਾ ਲਾਈ ਜਾਏ। ਹੁਣ ਜਦੋਂ ਜਿਉਂਦਾ ਸੀ ਉਦੋਂ ਤਾਂ ਤੁਸੀਂ ਜਥੇਦਾਰੋ ਕੁਸਕੇ ਨਹੀਂ, ਅੱਜ ਮਰਨ ਤੋਂ ਬਾਅਦ ਉਹਦੀ ਮਿੱਟੀ ਪੁੱਟ ਰਹੇ, ਹੁਣ ਕੀ ਫਾਇਦਾ ਹੈ? ਉਦੋਂ ਕਿਉਂ ਨਹੀਂ ਬੋਲੇ, ਅੱਜ ਕਿਉਂ? ਇਸ ਲਈ ਤੁਹਾਡਾ ਇਹ ਡਰਾਮਾ ਨਾ ਸਮਝੀਏ ਤਾਂ ਹੋਰ ਕੀ। ਇਸ ਤੁਹਾਡੇ ਡਰਾਮੇ ਨੂੰ, ਇਸ ਤੁਹਾਡੇ ਡਰਾਮੇ ਨੇ ਪੰਥ ਦਾ ਵੱਡਾ ਨੁਕਸਾਨ ਕੀਤਾ ਹੈ ਤੇ ਭਵਿੱਖ ਵਿੱਚ ਬਹੁਤ ਵੱਡਾ ਨੁਕਸਾਨ ਕਰੇਗਾ ਵੀ ਆਉਣ ਵਾਲੇ ਸਮੇਂ 'ਚ ਜਿਹੜੇ ਸਿੱਖ ਵਿਰੋਧੀ ਤਾਕਤਾਂ ਦੇ ਨਕਲੀ ਬਨਾਉਟੀ ਸਿੱਖ ਬਣਾ ਕੇ ਅਕਾਲੀ ਦਲ, ਅਕਾਲੀ ਪੰਥ 'ਚ ਸ਼ਾਮਲ ਹੋਣਗੇ, ਉਹ ਤੁਹਾਡੀ ਤਰ੍ਹਾਂ ਵੱਡੀਆਂ ਕੁਰਹਿਤਾਂ, ਕਰਤੂਤਾਂ ਕਰਨਗੇ। ਅਦਾਲਤਾਂ 'ਚ ਜਾਣ ਦੀ ਬਜਾਏ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਦੇਗ ਲਵਾ ਕੇ ਮਾਫੀ ਮੰਗਣਗੇ। ਪੰਥ ਚੰਘਿਆੜਾਂ ਮਾਰਦਾ ਰਵੇ, ਪਰ ਉਹ ਕਹਿਣਗੇ ਸਾਨੂੰ ਅਕਾਲ ਤਖਤ ਸਾਹਿਬ ਤੋਂ ਕਲੀਨ ਚਿੱਟ ਮਿਲ ਚੁੱਕੀ ਹੈ। ਤੇ ਤੁਸੀਂ ਭਾਵੇਂ 328 ਪਾਵਨ ਸਰੂਪਾਂ ਦਾ ਵਿਦ ਪ੍ਰੂਫ ਜਾਗਤ ਜੋਤ ਐਕਟ ਦੇ ਅਨੁਸਾਰ ਲੈ ਕੇ ਅਦਾਲਤ ਵਿੱਚ ਚਲੇ ਵੀ ਜਾਓ, ਜੱਜ ਉੱਥੇ ਵੀ ਕਹਿ ਦੇਗਾ, ਇਹਨਾਂ ਨੂੰ ਅਕਾਲ ਤਖਤ ਸਾਹਿਬ ਨੇ ਕਲੀਨ ਚਿੱਟ ਦਿੱਤੀ ਹੋਈ ਹੈ, ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ। ਉਸ ਵਕਤ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਕੋ ਸਿਵਾਏ ਆਤਮ ਹੱਤਿਆ, ਨਿਰਾਸ਼ਾ ਜਾਂ ਉਹਨਾਂ ਦੀ ਗੁਲਾਮੀ ਪੱਲੇ ਬਚੇਗੀ, ਉਹਨਾਂ ਕੋ ਇਨਸਾਫ ਨਹੀਂ ਰਹਿ ਜਾਏਗਾ, ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਅੱਜ ਇਹ ਬੜਾ ਸੁਨਹਿਰੀ ਇਤਿਹਾਸ ਨੂੰ ਤੁਸੀਂ ਕਾਲੇ ਅੱਖਰਾਂ 'ਚ ਲਿਖ ਦਿੱਤਾ ਹੈ। ਰੂੜ ਸਿੰਘ ਦੇ ਵਾਰਸ ਮੁੜ ਹੋਣ ਦਾ ਤੁਸੀਂ ਸਬੂਤ ਦੇ ਦਿੱਤਾ ਹੈ। ਇਹ ਕਿਹੜੀਆਂ ਸਜ਼ਾਵਾਂ ਨੇ ਜਿਹੜੀਆਂ ਤੁਸੀਂ ਲਾ ਰਹੇ ਹੋ? ਫਿਰ ਤੁਸੀਂ ਪਹਿਲਾਂ ਉਹਨਾਂ ਨੂੰ ਕਦੇ ਤਨਖਾਹੀਏ ਆਖਿਆ, ਤੇ ਤਨਖਾਹੀਏ ਨੂੰ ਦਰਬਾਰ ਸਾਹਿਬ ਬੁਲਾਉਣ ਦੀ ਲੋੜ ਕੀ ਪੈ ਗਈ ਸੀਗੀ? 10 ਸਾਲ ਵਾਸਤੇ ਤੁਸੀਂ ਵਿਰਸਾ ਸਿੰਘ ਵਲਟੋਹਾ ਨੂੰ ਕੱਢ ਦਿੱਤਾ, ਅੱਜ ਫੇਰ ਉਹਨੂੰ ਸ਼ਾਮਲ ਕਰਕੇ ਵਾਰਨਿੰਗ ਦੇ ਕੇ ਛੱਡ ਰਹੇ ਹੋ। ਇਹ ਕੀ ਆ? ਇਹ ਕੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੱਚ ਬੋਲਿਆ ਗਿਆ, ਝੂਠ ਬੋਲਿਆ ਗਿਆ? ਔਰ ਰੱਜ ਕੇ ਬੋਲਿਆ ਗਿਆ, ਗੁਰੂ ਦੀ ਹਜ਼ੂਰੀ 'ਚ ਬੋਲਿਆ ਗਿਆ। ਔਰ ਕਹਿ ਸਕਦੇ ਹਾਂ, 328 ਪਾਵਨ ਸਰੂਪਾਂ ਦੇ ਚੋਰ ਸ਼੍ਰੋਮਣੀ ਕਮੇਟੀ ਤੇ ਕਾਬਜ, ਜਿੱਥੇ ਉਹਦੇ ਮੈਂਬਰ ਸੀਗੇ, ਅਧਿਕਾਰੀ ਸੀਗੇ, ਪ੍ਰਧਾਨ ਸੀਗੇ, ਉਹਨਾਂ ਨਾਲ ਭਾਈਵਾਲ ਬਾਦਲ ਸੀਗੇ, ਉਹਨਾਂ ਚੋਰਾਂ ਦੀ ਹਾਮੀ ਅੱਜ ਜਥੇਦਾਰਾਂ ਨੇ ਭਰ ਕੇ ਵੀ ਚੋਰ ਹੋਣ ਦਾ ਲੇਬਲ ਆਪਣੇ ਤੇ ਲਵਾ ਲਿਆ। ਗੁਰੂ ਕਹਿ ਰਿਹਾ, ਚੋਰ ਕੀ ਹਾਮਾ ਭਰੇ ਨਾ ਕੋਏ, ਪਰ ਜਥੇਦਾਰ ਜੀ ਚੋਰਾਂ ਦੀ ਹਾਮੀ ਭਰ ਕੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦਾ ਕਿਤੇ ਵੀ ਤੁਸੀਂ ਕੋਈ ਖੁਲਾਸਾ ਨਾ ਕਰਕੇ ਸਾਬਤ ਕਰ ਦਿੱਤਾ ਹੈ, ਤੁਹਾਨੂੰ ਗੁਰੂ ਗ੍ਰੰਥ ਨਾਲ ਕੋਈ ਮਤਲਬ ਨਹੀਂ, ਗੁਰੂ ਪੰਥ ਨਾਲ ਕੋਈ ਮਤਲਬ ਨਹੀਂ। ਤੁਹਾਨੂੰ ਅਕਾਲੀ ਫੂਲਾ ਸਿੰਘ ਦੀ ਉਹ ਫੀਲਿੰਗ ਲੈਣ ਦੀ ਇਸ ਵਕਤ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਹੈ, ਪਰ ਗਲਤ ਸੋਚ ਰਹੇ ਹੋ। ਤੇ ਦੂਸਰੇ ਪਾਸੇ ਬਾਦਲ ਕਿਆਂ ਨੂੰ ਇਹ ਹੈ, ਅਸੀਂ ਛੇਤੀ ਤੋਂ ਛੇਤੀ, ਅੱਜ ਉਹਦਾ ਨਵੀਨੀਕਰਨ ਹੋ ਗਿਆ, ਹੁਣ ਤੁਸੀਂ ਮੁੱਢ ਬੰਨ੍ਹ ਦਿੱਤਾ ਹੈ, ਸਾਰੇ ਪਾਸਿਓਂ ਧਿਆਨ ਹਟਾ ਕੇ ਬਾਦਲਾਂ ਤੇ ਖੜ੍ਹਾ ਕਰਤਾ। ਇੱਕ ਬੰਨੇ ਬਾਦਲ ਕਿਆਂ ਦੀ ਛਵੀ ਖਤਮ ਹੋ ਗਈ ਸੀ, ਹਾਸ਼ੀਏ ਤੇ ਚਲੀ ਗਈ, ਪਰ ਤੁਸੀਂ ਅੱਜ ਉਹਨੂੰ ਸਾਹਮਣੇ ਉਜਾਗਰ ਕਰ ਦਿੱਤਾ ਹੈ ਕਿ ਨਹੀਂ, ਇੱਥੇ ਕੋਈ ਪੰਜਾਬ 'ਚ ਹੈ ਤੇ ਉਹ ਇਹਨਾਂ ਤੋਂ ਬਿਨਾਂ ਕੋਈ ਨਹੀਂ। ਇਹ ਤੁਸੀਂ ਕਹਿ ਰਹੇ ਹੋ। ਹੁਣ ਦੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਚੋਣ ਹੋਊ, ਉਹਦੇ 'ਚ ਵੀ ਬਾਦਲ ਦੇਗ ਕਰਾ ਕੇ ਆ ਜਾਣਗੇ, ਫਿਰ ਇਹ ਜਿੱਤਣਗੇ, ਇਕੱਠੇ ਹੋਣਗੇ, ਦਿੱਤੇ ਹੋਏ ਅਸਤੀਫੇ ਵਾਪਸ ਵੀ ਹੋਣਗੇ। ਖਾਰਜ ਨਹੀਂ ਕੀਤਾ ਤੁਸੀਂ ਕਿਸੇ ਨੂੰ, ਕੱਢਿਆ ਨਹੀਂ ਪੰਥ ਚੋਂ, ਰੋਕਿਆ ਨਹੀਂ ਕਿਸੇ ਨੂੰ। ਫਿਰ ਉਹਦੀਆਂ ਸਜ਼ਾਵਾਂ ਜਿਹੜੀਆਂ ਸੀਗੀਆਂ, ਧਾਰਮਿਕ ਤੌਰ ਤੇ ਜੇ ਕੋਈ ਉਹਨਾਂ ਨੇ ਕੁਰਹਿਤ ਕੀਤੀ ਹੈ ਤੇ ਪੰਜ ਪਿਆਰੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਉਹ ਦੁਬਾਰਾ ਸ਼ਾਮਲ ਪੰਥ 'ਚ ਕਰ ਲੈਂਦੇ। ਉਹਨਾਂ ਨੇ ਕਦੋਂ ਅੰਮ੍ਰਿਤ ਛਕੇ?
ਕਦੋਂ ਉਹਨਾਂ ਨੇ ਪੰਜ ਪਿਆਰਿਆਂ ਤੋਂ ਸਾਰਿਆਂ ਨੇ ਸੇਵਾਵਾਂ ਲਵਾਈਆਂ? ਉਹਨਾਂ ਦੇ ਕਿੱਥੇ ਨੇ ਦਸਤਾਵੇਜ਼? ਸੰਗਤ ਨੂੰ ਦੇ ਦਿਓ। ਦੂਸਰੀ ਗੱਲ, ਗੋਲੀਆਂ ਮਾਰ ਕੇ ਸਜ਼ਾਵਾਂ ਦੇਣ ਦੀ ਗੱਲ, ਗੋਲੀ ਚੱਲਣੀ, ਬੇਅਦਬੀ ਕਾਂਡ, ਦੋਸ਼ੀ ਜਿਹੜੇ ਪੰਜਾਬ ਪੁਲਿਸ ਦੇ ਅਫਸਰ ਭ੍ਰਿਸ਼ਟ ਕਾਤਲ ਸੀ ਨੌਜਵਾਨਾਂ ਦੇ, ਉਹਨਾਂ ਨਾਲ ਇਹਨਾਂ ਨੇ ਆਪਣੀਆਂ ਭਾਈਵਾਲੀਆਂ ਨਿਭਾਈਆਂ। ਇਹ ਸਭ ਕਾਹੇ ਦੀ ਜਿਹੜੀ ਸਜ਼ਾ ਸੀ, ਕੀ ਕੜਾਹ ਪ੍ਰਸ਼ਾਦ ਸੀ? ਇੱਥੇ ਤਾਂ ਫਿਰ 302, 307, 420, 120, ਇਹ ਸਾਰੀਆਂ ਧਾਰਾਵਾਂ ਲੱਗਣੀਆਂ ਬਣਦੀਆਂ ਸਨ, ਪਰ ਤੁਸੀਂ ਤੇ ਸਭ ਕਾਹੇ ਦਾ ਕਤਲ ਕਰ ਦਿੱਤਾ ਅੱਜ। ਇਸ ਲਈ ਇਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਤੇ ਪੰਥ ਨੂੰ ਬੇਨਤੀ ਕਰਦਾ ਹਾਂ, ਪੰਥ ਜੀ ਸੁਚੇਤ ਰਿਹੋ। ਅੱਜ ਫਿਰ ਪੰਥ ਨਾਲ ਵੱਡਾ ਧੋਖਾ ਹੋਇਆ, ਗਦਾਰੀ ਹੋਈ ਪੰਥ ਦੇ ਨਾਲ। ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਅੱਜ ਫਿਰ ਉਹਨਾਂ ਦੀ ਹਜ਼ੂਰੀ 'ਚ ਝੂਠ ਬੋਲਿਆ ਗਿਆ। ਤੇ ਸਰਦਾਰ ਕਪੂਰ ਸਿੰਘ ਹੋਣਾਂ ਦੀ ਗੱਲ ਕਹਿ ਕੇ ਮੈਂ ਤੁਹਾਡੇ ਤੋਂ ਖਿਮਾ ਮੰਗਦਾ। ਉਹਨਾਂ ਕਦੇ ਗੱਲ ਕਹੀ ਸੀ, ਪੰਥ ਕਿਵੇਂ ਬਚੂ, ਅਕਾਲੀਆਂ ਦੀ ਹੋਂਦ ਕਿਵੇਂ ਬਚੂ? ਤਾਂ ਉਹਨਾਂ ਦਾ ਜਵਾਬ ਸੀ, ਪੈਸੇ ਮੈਂ ਦੇਣਾ ਏ, ਰੱਸੇ ਲਿਆ ਕੇ ਤੇ ਜਿਹੜੇ ਅਕਾਲੀ ਆਪਣੇ ਆਪ ਨੂੰ ਕਹਿ ਰਹੇ ਨੇ, ਇਹਨਾਂ ਨੂੰ ਫਾਹੇ ਲਾ ਦਿਓ, ਪੰਥ ਚੜ੍ਹਦੀ ਕਲਾ 'ਚ ਹੋ ਜਾਊ। ਐਸਾ ਨਹੀਂ ਹੋਇਆ ਤੇ ਪੰਥ ਨੂੰ ਫਾਹੇ ਲੱਗਣ ਤੋਂ ਕੋਈ ਨਹੀਂ ਬਚਾ ਸਕਦਾ। ਰਹੀ ਗੱਲ ਜਿਹੜੀ ਤੁਸੀਂ ਪੰਜ ਮੈਂਬਰੀ, ਸੱਤ ਮੈਂਬਰੀ ਅੱਗੇ ਬਣਾ ਦਿੱਤੀ, ਉਹ ਵੀ ਬਾਦਲ ਦਲ ਚੋਂ ਹੀ ਬਣਾਈ। ਕੀ ਉਹਨਾਂ ਨੇ ਅੰਮ੍ਰਿਤ ਸਾਰਿਆਂ ਨੇ ਛਕ ਲਿਆ? ਅਕਾਲੀ ਦਲ ਦਾ ਸੰਵਿਧਾਨ ਜਿਹੜਾ ਹੈ, ਉਸ ਮੁਤਾਬਕ ਬੇਅਮ੍ਰਿਤੀਆ ਬੰਦਾ ਉਹਦਾ ਮੈਂਬਰ ਨਹੀਂ ਬਣ ਸਕਦਾ, ਦਾੜ੍ਹੀ ਰੰਗਣ ਵਾਲਾ ਮੈਂਬਰ ਨਹੀਂ ਹੋ ਸਕਦਾ, ਭਰਵੱਟੇ ਮੁੰਨਣ ਵਾਲਾ, ਗੁੱਤ ਮੁੰਨਣ ਵਾਲਾ ਉਹਦਾ ਮੈਂਬਰ ਨਹੀਂ ਹੋ ਸਕਦਾ। ਕੀ ਇਹ ਸਾਰੀਆਂ ਗੱਲਾਂ ਹੋ ਗਈਆਂ? ਕੀ ਤੁਸੀਂ ਸਾਰਿਆਂ ਨੂੰ ਨਵੇਂ ਸਿਰਿਓਂ ਅੰਮ੍ਰਿਤ ਛਕਾ ਲਿਆ? ਨਵੇਂ ਸਿਰਿਓਂ ਸਾਰੀ ਗੱਲ ਹੋ ਗਈ? ਉਹੀ ਚਿਹਰੇ ਨੇ, ਉਹੀ ਪਾਰਟੀ ਹੈ। ਬਾਦਲ ਦਲ ਹੀ ਗਲਤੀ ਗੁਨਾਹ ਮੰਨ ਰਿਹਾ ਹੈ, ਬਾਦਲ ਦਲ ਹੀ ਸਜ਼ਾ ਲਾ ਰਿਹਾ ਹੈ, ਬਾਦਲ ਦਲ ਹੀ ਨਵੀਂ ਸੁਰਜੀਤੀ ਕਰਕੇ ਨਵੀਂ ਅੱਗੇ ਇੱਕ ਟੀਮ ਅੱਗੇ ਲਿਆ ਰਿਹਾ ਹੈ, ਤੇ ਫਿਰ ਇਸ ਨੂੰ ਕੀ ਸਮਝਿਆ ਜਾਏ? ਮੁੜ ਘੁੜ ਕੇ ਸਾਰਾ ਕੁਝ ਉੱਥੇ ਹੀ ਹੈ। ਇਸ ਲਈ ਪੰਥ ਵਾਲਿਓ, ਅਜੇ ਤੱਕ ਜਥੇਦਾਰਾਂ ਵੱਲੋਂ ਬਾਦਲ ਕਿਆਂ ਦਾ ਬਦਲ ਜਿਹੜਾ ਬਣਦਾ ਸੀਗਾ, ਉਹ ਨਹੀਂ ਹੋ ਸਕਿਆ। ਤੇ ਪੰਥ ਵਾਲਿਓ, ਉਹ ਓਨਾ ਚਿਰ ਹੋ ਨਹੀਂ ਸਕਦਾ ਜਿੰਨਾ ਚਿਰ ਸਾਡੇ ਪੰਥਕ ਅਖਵਾਉਣ ਵਾਲੇ ਲੋਕ ਆਪਣੀਆਂ ਧੌਣਾਂ ਦੇ ਵਿੱਚੋਂ ਪ੍ਰਧਾਨਗੀ ਦੇ ਕਿੱਲੇ ਨਹੀਂ ਕੱਢ ਲੈਂਦੇ, ਗੋਲਕ ਚੋਰੀ ਦੀ ਭੁੱਖ ਦੂਰ ਨਹੀਂ ਕਰ ਲੈਂਦੇ ਔਰ ਚੌਧਰ ਦੀ ਭੁੱਖ ਨੂੰ ਛੱਡ ਕੇ ਕੇਵਲ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸੇਵਾਦਾਰ ਬਣ ਕੇ ਅੱਗੇ ਨਹੀਂ ਆਉਂਦੇ, ਓਨਾ ਚਿਰ ਬਾਦਲ ਕਿਆਂ ਦਾ ਬਦਲ ਹੋਣਾ ਨਾਮੁਮਕਿਨ ਹੈ। ਸ੍ਰੀ ਅਕਾਲ ਤਖਤ ਸਾਹਿਬ ਸਰਵੋਤਮ ਹੈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ।
ਅੱਜ ਇਸ ਤਰ੍ਹਾਂ ਦਾ ਕੁਛ ਨਹੀਂ ਹੋਇਆ ਕਿ ਉੱਥੇ ਸਿਲੈਕਸ਼ਨ ਹੋਈ ਹੋਵੇ, ਔਰ ਸਭ ਤੋਂ ਪਹਿਲਾਂ ਸਿਲੈਕਸ਼ਨ ਜਥੇਦਾਰਾਂ ਦੀ ਹੋਊ ਤੇ ਜਥੇਦਾਰਾਂ ਤੋਂ ਬਾਅਦ ਫਿਰ ਸਿਲੈਕਸ਼ਨ ਅਕਾਲੀ ਦੀ ਹੋਊ। ਉਹ ਅਕਾਲੀ ਜਿਹੜਾ ਅਸੀਂ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਹਾਂ, ਕਮਲ ਜਿਉਂ ਮਾਇਆ ਜਲ ਵਿੱਚ ਹੈ ਅਲੇਪ ਸਦਾ, ਸਭ ਦਾ ਸਨੇਹੀ ਚਾਲ ਸਭ ਤੋਂ ਨਿਰਾਲੀ ਹੈ, ਕਰਕੇ ਕਮਾਈ ਖਾਵੇ ਮੰਗਣਾ ਹਰਾਮ ਜਾਣੇ, ਭਾਣੇ ਵਿੱਚ ਵਿਪਦਾ ਨੂੰ ਮੰਨੇ ਖੁਸ਼ਹਾਲੀ ਹੈ, ਸਵਾਰਥ ਤੋਂ ਬਿਨਾਂ ਗੁਰਦੁਆਰਿਆਂ ਦਾ ਚੌਕੀਦਾਰ, ਧਰਮ ਦੇ ਜੰਗ ਲਈ ਚੜ੍ਹੇ ਮੁਖ ਲਾਲੀ ਹੈ, ਪੂਜੇ ਨਾ ਅਕਾਲ ਬਿਨ ਹੋਰ ਕੋਈ ਦੇਵੀ ਦੇਵ, ਸਿੰਘ ਦਸ਼ਮੇਸ਼ ਕਾ ਸੋ ਕਹੀਏ ਅਕਾਲੀ ਹੈ। ਇਹ ਤੇ ਪਤਾ ਨਹੀਂ ਕਿੱਥੇ ਕਿੱਥੇ ਮੱਥੇ ਟੇਕਦੇ ਤੇ ਕਿਹਦੀ ਕਿਹਦੀ ਪੂਜਾ ਕਰਦੇ ਤੇ ਕਿਹਦੇ ਕਿਹਦੇ ਚੇਲੇ ਬਣੇ ਹੋਏ। ਇਹਨਾਂ ਨੂੰ ਤੁਸੀਂ ਅਕਾਲੀ ਕਿਵੇਂ ਕਹਿ ਸਕਦੇ ਹੋ? ਇਸ ਲਈ ਅਕਾਲੀ ਦਲ ਨੂੰ ਬਾਦਲ ਦਲ ਨਾ ਬਣਾਓ, ਸ਼੍ਰੋਮਣੀ ਕਮੇਟੀ ਨੂੰ ਤਾਨਾਸ਼ਾਹੀ 'ਚ ਇੱਕ ਟਰਸਟ ਨਾ ਬਣਾਓ।